ਹੈਗਾ ਅਜੀਤ ਸਿੰਘ ਰਣੌਟਾ। ਮੈਂ
ਜੀ, ਸਾਹਮਣੇ ਦੇਖ ਕੇ ਜੀ।
ਅਜੀਤ ਸਿੰਘ ਰਣੌਟਾ।
ਜੀ।
ਤੇ ਮੈਂ ਆਪਣੇ ਮੇਰੇ ਦੋਸਤ ਉੱਥੇ ਕੀਨੀਆ ਵਿੱਚ ਸੀ, ਨਰਿੰਦਰ ਸਿੰਘ ਲੋਚੋ ਤੇ ਅਵਤਾਰ ਸਿੰਘ ਲੋਚੋ, ਉਹਨਾਂ ਨੂੰ ਅਸੀਂ ਇਹ ਜ਼ਮੀਨ ਲੈ ਕੇ ਦਿੱਤੀ ਸੀ ਉੱਨੀ ਸੌ ਚੁਹੱਤਰ 'ਚ। ਤੇ ਉੱਨੀ ਸੌ ਚੁਹੱਤਰ ਦੇ ਬਾਅਦ ਵਿੱਚੋਂ ਬਾਅਦ ਛਿਹੱਤਰ 'ਚ, ਉੱਨੀ ਸੌ ਛਿਹੱਤਰ 'ਚ ਅਵਤਾਰ ਸਿੰਘ ਦੀ ਡੈਥ ਹੋ ਗਈ ਸੀ ਰੋਡ ਐਕਸੀਡੈਂਟ ਦੇ ਵਿੱਚ। ਤੇ ਉਹ ਉਹ ਐਕਸੀਡੈਂਟ ਤੋਂ ਬਾਅਦ ਫਿਰ ਇਹ ਹੁਣ ਜਿਹੜੀ Latest ਡਿਵੈਲਪਮੈਂਟ ਹੈ, ਹੁਣ ਆਪਣੇ ਸੰਜੀਵ ਗੁਪਤਾ ਦੇ ਬੰਦਿਆਂ ਨਾਲ ਉਹ ਉਹ ਕੋਸ਼ਿਸ਼ ਕਰਦੇ ਆ ਕਿ ਅਸੀਂ ਇੱਥੇ ਆ ਜਾਈਏ, ਵਿੱਚ ਜਿਹੜੀ ਕਿ ਹੋਈ ਨਹੀਂ। ਉਹਨਾਂ ਦੀ ਕੋਸ਼ਿਸ਼ ਬਹੁਤ ਕੀਤੀ ਕਿ ਉਹਨਾਂ ਨੂੰ ਗਾਂਹ ਤੋਂ ਗਾਂਹ ਰੋਂਗ ਇਨਫੋਰਮੇਸ਼ਨ ਕਿਸੇ ਨੂੰ ਮਿਲਦੀ ਹੋਊਗੀ ਵੀ ਇਹ ਇਹਨਾਂ ਦੀ ਹੈ, ਇਹਨਾਂ ਦਾ ਵਾਲੀ ਵਾਰਸ ਕੋਈ ਹੈ ਨਹੀਂ, ਉਹ ਨਹੀਂ ਹੈ, ਇਹ ਨਹੀਂ ਹੈ। ਹੁਣ ਇਹ ਵੀ ਅਸੀਂ ਵਾਲੀ ਵਾਰਸ ਬੈਠੇ ਹਾਂ, ਜ਼ਮੀਨ ਸਾਡੇ ਕੋਲ ਹੈ, ਖੋਹ ਕੋਈ ਨਹੀਂ ਸਕਿਆ ਹਜੇ ਤੱਕ। ਹੁਣ ਅਸੀਂ ਮਤਲਬ ਵੀ ਆਰ ਹੈਪੀ ਕਿ ਨਹੀਂ ਨਹੀਂ ਜਾਂਦੀ, ਲੈ ਜਾਵੇ ਜਿਹਦੀ ਹੈਗੀ ਹੈ। ਜੇ ਜੇ ਕਿਸੇ ਦੀ ਕੋਈ ਸਮਝਦਾ ਕਿ ਉਹਦੀ ਹੈ ਤਾਂ ਉਹ ਤੇ ਲਿਜਾਵੇ, ਲਿਜਾ ਉਹ ਸਕਦੇ ਨੇ। ਮਤਲਬ ਨਹੀਂ ਹੁਣ ਉਹ ਹੁੰਦੇ ਜੋ ਜਿੱਥੇ ਗੱਲ ਕੁੰਡੀ ਪਹੁੰਚਦੀ ਹੈ ਜਾ ਕੇ ਉੱਥੇ ਫਿਰ ਉਹ ਡਰ ਡੁਰ ਜਾਂਦੇ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਹੋ ਜਾਂਦੀ ਹੈ, ਨਹੀਂ ਉਹ ਮਤਲਬ ਉੱਦਾਂ ਕੋਸ਼ਿਸ਼ ਉਹਨਾਂ ਦੀ ਹੈਗੀ ਹੈ ਵੀ
ਸਰ, ਉਹ ਲੋਕ ਹੈ ਕੌਣ ਨੇ ਅਸਲ ਦੇ ਵਿੱਚ? ਕਿਸੇ ਅ, ਕੋਈ ਪਾਰਟੀ ਨਾਲ ਸੰਬੰਧ?
ਫਿਰ ਕੇ ਸਾਡੇ ਪਰਿਵਾਰ ਹੈ ਆਪਣੇ ਨਾਮ ਤੇ, ਉਹ ਫਿਰ ਵੀ ਸਾਡੀ ਕੋਲ ਹੈ, ਸਾਡੇ ਬੰਦੇ ਆ, ਕੋਈ ਅਵਤਾਰ ਸਿੰਘ ਸਾਡਾ, ਕਿਸੇ ਅਵਤਾਰ ਸਿੰਘ ਨੇ ਕਿਸੇ ਨੂੰ ਮਾਰਤਾ, ਨਰਿੰਦਰ ਸਿੰਘ ਨੇ ਕਿਸੇ ਨੂੰ, ਐ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਉਹ ਕੋਸ਼ਿਸ਼ ਕਰਦੇ ਆ ਕਿ ਵੀ ਇਹ ਸਾਡੇ ਹੱਥ ਜ਼ਮੀਨ ਲੱਗ ਜਾਏ, ਜ਼ਮੀਨ ਹਥਿਆਉਣੀ ਚਾਹੁੰਦੇ ਆ। ਹੁਣ ਇਹ ਵੀ ਕੁਦਰਤ ਕਿਸਮਤ ਸਾਡੀ ਵੀ ਚੰਗੀ ਆ, ਚਾਲੀ ਪੰਜਾਹ ਸਾਲ ਤਾਂ ਸਾਨੂੰ ਹੋ ਗਏ ਇੱਥੇ ਦੇਖਦਿਆਂ ਨੂੰ, ਜ਼ਮੀਨ ਜੋ ਲੈ ਕੇ ਦਿੱਤੀ ਹੈ ਉਹ ਚੁਹੱਤਰ 'ਚ ਲਿੱਤੀ ਸੀ ਅਸੀਂ, ਚੁਹੱਤਰ 'ਚ ਜ਼ਮੀਨ ਲਿੱਤੀ ਸੀ, ਚੁਹੱਤਰ ਤੋਂ ਹੁਣ ਤੱਕ ਦੇਖ ਲਓ ਤੁਸੀਂ ਕਿੰਨਾ ਟਾਈਮ ਹੋ ਗਿਆ। ਉਹ ਛਿਆਸੀ 'ਚ ਉਹਦੇ ਅਵਤਾਰ ਸਿੰਘ ਦੀ ਡੈਥ ਵੀ ਹੋ ਗਈ ਉੱਥੇ। ਅੱਛਾ, ਉਹ ਉਹ ਤਾਂ ਜੇ- ਜੇ- ਜਿਹੜੀ ਜੈਨੂਇਨ ਗੱਲ ਹੈ, ਇੱਥੇ ਉਹ ਹੋਰ ਹੀ ਬਣਾਈ ਜਾਂਦੇ, ਕੋਈ ਅਵਤਾਰ ਸਿੰਘ ਨੂੰ ਸੀਨੀਅਰ ਬਣਾ ਦਿੰਦਾ, ਕਦੇ ਕੁਛ, ਤੇ ਇਹ ਸਾਰੀਆਂ ਗੱਲਾਂ ਕੋਸ਼ਿਸ਼ ਕਰਦੇ ਆ, ਪਰ ਬਾਬੇ ਦੀ ਕਿਰਪਾ ਹੈ ਕਿ ਸਾਡੀ ਜ਼ਮੀਨ ਕੋਈ ਹਥਿਆ ਨਹੀਂ ਸਕਿਆ।
ਸਰ, ਇਹ ਜ਼ਮੀਨ ਹੈ ਕਿੱਥੇ ਆ?
ਸਾਡੀ ਜ਼ਮੀਨ ਕੰਬਾਲੇ ਪਿੰਡ 'ਚ ਹੈ, ਜਿਹੜਾ ਕੰਬਾਲਾ ਪਿੰਡ ਇੱਥੇ ਨਾ
ਰੇਲਵੇ ਸਟੇਸ਼ਨ ਦੇ ਨਾਲ
ਸਟੇਸ਼ਨ ਲੱਗ ਨੌ ਫੇਸ।
ਰੇਲਵੇ ਸਟੇਸ਼ਨ ਦੇ ਨਾਲ ਹੈ।
ਕਿੰਨੇ ਕੁ ਏਕੜ ਆ ਜੀ?
ਬਾਈ ਏਕੜ ਹੈ, ਬਾਈ ਏਕੜ ਕੁਛ ਪੁਆਇੰਟ ਹੈ, ਪਤਾ ਨਹੀਂ ਕਿੰਨਾ, ਬਾਈ ਏਕੜ ਪੰਜ ਸੌ ਸ਼ਾਇਦ ਪੰਜ।
ਕਬਜ਼ਾ ਤੁਹਾਡੇ ਕੋਲ ਹੈ ਇਸ ਵੇਲੇ?
ਕਬਜ਼ਾ ਸਾਡੇ ਕੋਲ ਹੈ, ਕਬਜ਼ਾ ਬਿਲਕੁਲ ਸਾਡੇ ਕੋਲ ਹੈ।
ਉਹਨੇ ਕਿਹਾ ਜਾਲੀ ਵਸੀਅਤ ਬਣਾ ਕੇ ਲੈ ਲਈ, ਕਿੱਦਾਂ ਕਰਿਆ ਇਹ ਜਿਹੜਾ ਕਹਿੰਦੇ ਤੁਸੀਂ ਹਥਿਆਉਣਾ ਚਾਹੁੰਦੇ ਆ ਜਾਂ?
ਕਿਹਨੇ? ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਉਹਨਾਂ ਕੀ ਕਰਨਾ ਚਾਹੁੰਦੇ ਆ ਜਾਂ ਕੋਸ਼ਿਸ਼ ਕਰਦੇ ਸਾਨੂੰ ਮਿਲ ਜਵੇ। ਮਤਲਬ ਉਹ ਤੰਗ ਕਰਨ ਲੱਗੇ। ਪਹਿਲੋਂ ਵਿੱਚ ਕੋਈ ਮਾੜਾ ਮੋਟਾ ਖਰਾਬੀ ਚੱਲਦੀ ਆ, ਉਹ ਉਹ ਮਤਲਬ ਉਹ ਉੱਦਾਂ ਹੀ ਉਹ ਕਰ ਜਾਂਦੇ ਆ।
ਕੌਣ ਨੇ ਉਹ ਲੋਕ?
ਥੋੜ੍ਹਾ ਜਿਹਾ ਦੱਸੋਗੇ ਉਹਦੇ ਬਾਰੇ, ਜਿਹਨਾਂ ਜਿਹੜੇ ਹਟਾਉਣਾ ਚਾਹੁੰਦੇ ਨੇ?
ਕਿਹੜੇ ਬੰਦੇ? ਉਹ ਪਹਿਲਾਂ ਤਾਂ ਮੈਨੂੰ ਲੱਗਦਾ ਉਹ ਉਹ ਤਾਂ ਠੀਕ ਹੋ ਗਿਆ। ਤੇਜਵੰਤ ਸਿੰਘ ਸੀਗਾ ਕੋਈ, ਉਹ ਉਹ- ਉਹਦੀ ਡੈਥ ਹੋ ਗਈ।
ਇਹ ਜਿੱਤ ਗਏ ਸੀ ਸਰ।
ਹੈਂ?
ਕੋਰਟ ਦੇ ਵਿੱਚ ਲਗਾਏ ਨੇ ਅਵਤਾਰ ਸਿੰਘ ਵਰਸਿਸ ਜਨਰਲ ਪਬਲਿਕ ਦੇ ਵਿੱਚ, ਉਹ ਜਦੋਂ ਅਸੀਂ ਸਾਰਾ ਦੇਖਿਆ ਹੈਗਾ ਤਾਂ ਉਹ ਦਿਆਲ ਸਿੰਘ ਦੇ ਕਾਗਜ਼ ਜਾਪਦੇ ਨੇ ਵੀ ਇਹ ਦਿਆਲ ਸਿੰਘ ਹੈਗਾ ਜੀ। ਉਹਦਾ ਸਾਰਾ ਵੇਰਵਾ ਯੂਜ਼ ਕਰਕੇ ਉਹਨਾਂ ਨੇ ਉਹ ਕਾਗਜ਼ ਅਵਤਾਰ ਸਿੰਘ ਦੇ ਨਾਂ ਤੇ ਬਣਾਏ ਨੇ। ਤੇ ਇਹ ਸਾਰਾ ਜਿਹੜਾ ਹੈਗਾ ਮਾਮਲਾ ਇਨਕੁਆਇਰੀ ਦੇ ਅੰਡਰ ਦੇ ਵਿੱਚ ਇਹ ਪੈਂਡਿੰਗ ਹੈਗਾ ਪੁਲਿਸ ਦੇ ਵਿੱਚ, ਤੇ ਉਹਨਾਂ ਦੇ ਆਲਰੇਡੀ ਐਸਆਈਟੀ ਫਾਰਮ ਹੋ ਚੁੱਕੀ ਹੈ। ਐਸਆਈਟੀ ਦੀ ਜੋ ਵੀ ਰਿਪੋਰਟ ਆਏਗੀ, ਉਹ ਥਾਰੋ ਇਨਕੁਆਇਰੀ ਕਰ ਰਹੇ ਨੇ, ਤੇ ਮੈਨੂੰ ਲੱਗਦਾ ਹੈਗਾ ਕਿ ਇਹ ਪਰਚਾ ਹੋ ਜਾਣਾ ਚਾਹੀਦਾ ਹੈਗਾ। ਜਿੰਨੇ ਵੀ ਇਹ ਲੋਕ ਇਸ ਜ਼ਮੀਨ ਦੇ ਪਿੱਛੇ ਲੱਗੇ ਹੋਏ ਨੇ, ਉਹਨਾਂ ਦੇ ਉੱਪਰ ਪਰਚਾ ਹੋ ਜਾਣਾ ਚਾਹੀਦਾ।
ਕਦੋਂ ਤੋਂ ਪ੍ਰੋਸੈਸ ਚੱਲਦਾ ਰਿਹਾ ਜੀ ਵੀ ਜ਼ਮੀਨ ਤੇ ਕਬਜ਼ਾ ਕਰਨ ਦਾ ਪ੍ਰੋਸੈਸ ਜਿਹੜਾ ਹੈਗਾ? ਉੱਨੀ ਸੌ ਛਿਹੱਤਰ ਚ ਕਹਿੰਦੇ ਡੈਥ ਹੋ ਗਈ ਸੀ ਉਹਨਾਂ ਦੀ।
ਇਸ ਤਰ੍ਹਾਂ ਸੀਗਾ ਕਿ ਇਨੀਸ਼ੀਅਲੀ ਚਾਰ ਬੰਦੇ ਨੇ, ਔਰ will generally ਕੋਈ ਵੀ ਬੰਦਾ ਜਦੋਂ ਵਿਲ ਬਣਾਉਂਦਾ ਹੈ ਤਾਂ ਵਿਲ ਉਹ ਆਪਣੇ ਸਾਕ ਸੰਬੰਧੀਆਂ ਦੇ ਜਾਂ ਕਿਸੇ ਦੇ ਨਾਂ ਤੇ ਕਰਕੇ ਜਾਂਦਾ ਹੈ। ਮੇਰੇ ਆਪਣੇ ਇੰਨੇ ਐਕਸਪੀਰੀਅੰਸ ਦੇ ਵਿੱਚ ਮੈਂ ਅੱਜ ਤੱਕ ਇਹ ਨਹੀਂ ਦੇਖਿਆ ਵੀ ਕੋਈ ਵੀ ਬੰਦਾ ਕਿਸੇ ਕੰਪਨੀ ਨੂੰ ਆਪਣਾ ਵਾਰਿਸ ਬਣਾ ਕੇ ਜਾਂਦਾ ਹੋਵੇ। ਇਸ ਵਿਲ ਦੇ ਵਿੱਚ ਇੱਕ ਕੰਪਨੀ, ਆਰਚਰਡ ਕੰਪਨੀ ਨੂੰ ਉਹਨਾਂ ਨੇ ਦੱਸਿਆ ਕਿ ਉਹ ਅਵਤਾਰ ਸਿੰਘ ਨਿਹੰਗ ਦੇ ਵਾਰਿਸ ਸੀਗੇ, ਵਾਰਿਸ ਬਣਾਈ ਗਈ ਹੈ, ਤੇ ਉਹਦੇ ਐਡਮਿਨਿਸਟ੍ਰੇਟਰ ਇਹਨਾਂ ਨੂੰ ਬਣਾਇਆ ਗਿਆ ਹੈਗਾ, ਡੀਜੀਪੀ ਸੰਜੀਵ ਗੁਪਤਾ।
ਹੂੰ ਹੂੰ ਤੇ ਸੰਜੀਵ ਗੁਪਤਾ ਕਰਦਾ ਪਿਆ ਸਾਰਾ ਜਿੰਨਾ ਵੀ ਹੈ ਜਿਹਦੀ ਕਬਜ਼ਾ ਕਰਨ ਦੀ।
ਦੇਖੋ, ਇਹ ਸਾਹਮਣੇ ਤੱਕ ਨਹੀਂ ਆ ਰਹੇ ਕੋਈ ਵੀ ਇਸ ਤਰ੍ਹਾਂ ਦੇ ਫੈਕਟ, ਬਟ ਗੱਲ ਇਹ ਆ ਰਹੀ ਹੈ ਕਿ ਉਹਨਾਂ ਦੇ ਬੇਟੇ ਸੌਰਵ ਗੁਪਤਾ ਜੀ ਨੇ ਇੱਕ ਐਪਲੀਕੇਸ਼ਨ ਲਗਾਈ ਕਿ ਬਈ ਅਵਤਾਰ ਸਿੰਘ ਦੀ ਡੈਥ ਹੋ ਚੁੱਕੀ ਹੈ ਤੇ ਆਹ ਵਿਲ ਹੈਗੀ ਹੈ, ਉਹਦੇ ਵਿਲ ਦੇ ਬੇਸ ਤੇ ਅਸੀਂ ਵਾਰਸ ਬਣਦੇ ਹਾਂ।
ਹੂੰ ਨਹੀਂ, ਉਹੀ ਗੱਲ ਹੈ।